ਸੋ ਅਸੀਂ ਤੁਹਾਡੀਆਂ ਆਪਣੀਆਂ ਗਾਇਕਾਵਾਂ ਕੌਰ ਸਿਸਟਰਸ।
ਕੌਰ ਸਿਸਟਰਸ।
ਸੋ ਸਾਡਾ ਮਾਰਕੀਟ ਵਿੱਚ ਆਇਆ ਟਰੈਕ ਅਸੀਂ ਚਿੜੀਆਂ ਮਾਰੀ ਉਡਾਰੀ ਜਾਣਾ ਦੂਰ ਬੜੀ, ਸੋ ਜਿਸ ਨੂੰ ਸਾਰੇ ਸਰੋਤਿਆਂ ਨੇ ਬਹੁਤ ਬਹੁਤ ਪਿਆਰ ਦਿੱਤਾ। ਸੋ ਉਹੀ ਟਰੈਕ ਅਸੀਂ ਆਪ ਸਭ ਦੀ ਨਜ਼ਰ ਕਰਨ ਜਾ ਰਹੇ ਹਾਂ। ਸੋ ਜਿਸ ਨੂੰ ਲਿਖਿਆ ਹੈ ਸਾਡੇ ਡੈਡੀ ਰਣਬੀਰ ਬੈਰਾਜ ਜੀ ਨੇ। ਸੋ ਅਸੀਂ ਆਪ ਸਭ ਦੀ ਨਜ਼ਰ ਕਰਨ ਜਾ ਰਹੇ ਹਾਂ। ਛੱਡ ਜਾਣਾ ਅਸੀਂ ਉਹ ਵੇੜਾ, ਛੱਡ ਜਾਣਾ ਅਸੀਂ ਉਹ ਵੇੜਾ, ਜਿੱਥੇ ਮਾਣੀ ਮੌਜ ਬਥੇਰੀ, ਜਿੱਥੇ ਮਾਣੀ ਮੌਜ ਬਥੇਰੀ, ਜਾਣਾ ਦੂਰ ਬੜੀ। ਅਸੀਂ ਚਿੜੀਆਂ ਮਾਰੀ ਉਡਾਰੀ ਜਾਣਾ ਦੂਰ ਬੜੀ ਹੈ, ਜਾਣਾ ਦੂਰ ਬੜੀ ਹੋ। ਆਪਣਿਆਂ ਦੇ ਘਰ ਮੌਜਾਂ ਕੀਤੀਆਂ, ਮਿਲਣ ਨਾ ਘਰ ਬੇਗਾਨੇ।
ਆਪਣੇ ਸਦਾ ਲਾਡ ਲਡਾਉਂਦੇ, ਗੈਰ ਤਾਂ ਮਾਰਦੇ ਤਾਨੇ।
ਆਪਣਿਆਂ ਵਰਗੀ ਮੌਜ ਨਾ ਕਿਧਰੇ,
ਆਪਣਿਆਂ ਵਰਗੀ ਮੌਜ ਨਾ ਕਿਧਰੇ,
ਨਾ ਕਿਧਰੇ ਸਰਦਾਰੀ, ਜਾਣਾ ਦੂਰ ਬੜੀ। ਅਸੀਂ ਚਿੜੀਆਂ ਮਾਰੀ ਉਡਾਰੀ ਜਾਣਾ ਦੂਰ ਬੜੀ ਹੈ, ਜਾਣਾ ਦੂਰ ਬੜੀ। ਮਾਂ ਬਾਪ ਦਾ ਛੱਡ ਕੇ ਬੇੜਾ ਧੀਆਂ ਹੋਣ ਪਰਾਈਆਂ।
ਰੋ ਰੋ ਵਿਛੜਦੀਆਂ ਗਲੇ ਲੱਗ ਕੇ ਜਦ ਇਹ ਜਾਣ ਵਿਆਹੀਆਂ।
ਮਾਂ ਬਾਪ ਦਾ ਛੱਡ ਕੇ ਬੇੜਾ ਧੀਆਂ ਹੋਣ ਪਰਾਈਆਂ।
ਰੋ ਰੋ ਵਿਛੜਦੀਆਂ ਗਲੇ ਲੱਗ ਕੇ ਜਦ ਇਹ ਜਾਣ ਵਿਆਹੀਆਂ।
ਚੱਕਰਾਂ ਮੂੰਹ ਪਿੰਡ ਛੱਡ ਜਾਣਾ,
ਚੱਕਰਾਂ ਮੂੰਹ ਪਿੰਡ ਛੱਡ ਜਾਣਾ।
ਜਦ ਆ ਗਈ ਸਾਡੀ ਵਾਰੀ ਜਾਣਾ ਦੂਰ ਬੜੀ। ਅਸੀਂ ਚਿੜੀਆਂ ਮਾਰੀ ਉਡਾਰੀ ਜਾਣਾ ਦੂਰ ਬੜੀ ਹੈ, ਜਾਣਾ ਦੂਰ ਬੜੀ ਹੋ, ਜਾਣਾ ਦੂਰ ਬੜੀ ਹੋ। ਜੇ ਤੁਹਾਨੂੰ ਸਾਡਾ ਇਹ ਟਰੈਕ ਪਸੰਦ ਆਇਆ ਹੋਵੇ, ਇੱਕ ਵਾਰ ਤੁਸੀਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ।
jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
subscribe ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।